ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਵੀ ਝੋਨੇ ਦੀ ਜਿਹੜੀ ਲਾਗਤ ਆ, ਉਹ ਕਾਫੀ ਲੱਗ ਚੁੱਕੀ ਆ, 50-60% ਦੇ ਆਸ-ਪਾਸ ਇਸ ਸਾਲ ਪੰਜਾਬ ਦੇ ਵਿੱਚ। ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਜਿਹਦੇ ਨਾਲ ਕਿ ਆਪਣਾ ਝਾੜ ਦੇ ਵਿੱਚ ਵਾਧਾ ਹੋਵੇ ਤੇ ਝੋਨਾ ਜਿਹੜਾ ਹੈ ਕਿ ਚੰਗਾ ਫੁਟਾਰਾ ਕਰੇ। ਕਿਸਾਨ ਭਰਾਵੋ, ਪਹਿਲੀ ਚੀਜ਼ ਇਸ ਸਾਲ ਦੇਖਿਆ ਜਾ ਰਿਹਾ ਹੈ ਕਿ ਕਿਸਾਨ ਵੀਰ ਕੱਦੂ ਮਾਰਨ ਤੋਂ ਪਹਿਲਾਂ ਵਾਹਣ ਦੇ ਵਿੱਚ ਦੋ ਦੋ ਤਿੰਨ ਤਿੰਨ ਬੋਰੀਆਂ ਯੂਰੀਆ ਪਾਈ ਜਾ ਰਿਹਾ ਹੈ, ਹੋਰ ਵੀ ਬਹੁਤ ਤੱਤ ਪਾਈ ਜਾ ਰਿਹਾ, ਜ਼ਿੰਕ ਲਾ ਲਓ, ਸਲਫਰ ਲਾ ਲਓ, ਮੈਗਨੀਸ਼ੀਅਮ, ਇੱਦਾਂ ਦੇ ਤੱਤ ਆ ਜਿਹੜੇ ਐਵੇਂ ਸੁੱਟ ਦਿੱਤੇ ਗਏ ਆ ਜ਼ਮੀਨ ਦੇ ਵਿੱਚ ਤੇ ਫਿਰ ਉੱਪਰੋਂ ਝੋਨਾ ਲਾ ਦਿੱਤਾ ਗਿਆ। ਨੋ ਡਾਊਟ ਝੋਨਾ ਵਧੀਆ ਤੁਰੂਗਾ ਉਹਦੇ ਨਾਲ, ਪਰ ਇੱਕ ਸਾਇੰਟੀਫਿਕਲੀ ਵੇਖਿਆ ਜਾਵੇ ਤੇ ਇਹ ਚੀਜ਼ ਬਹੁਤ ਗਲਤ ਆ। ਤੁਸੀਂ ਇਹ ਹਿਸਾਬ ਲਗਾ ਲਓ ਕਿ ਆਪਾਂ ਇੱਕ ਦਿਨ ਦੀ ਰੋਟੀ ਜਿਹੜੀ ਖਾਂਦੇ ਹਾਂ, ਆਪਾਂ ਜਿੰਨੀਆਂ ਵੀ ਖਾਂਦੇ ਹਾਂ, 7, 8, 10, ਉਹ ਆਪਾਂ ਇੱਕ ਦਿਨ 'ਚ ਹੀ ਖਾ ਸਕਦੇ ਹਾਂ। ਇਹ ਨਹੀਂ ਹੈ ਕਿ ਮਹੀਨੇ ਦੀਆਂ ਰੋਟੀਆਂ ਆਪਣੇ ਅੱਗੇ ਹੋਣ ਤੇ ਆਪਾਂ ਉਹ 50 ਰੋਟੀਆਂ ਜਾਂ 60 ਰੋਟੀਆਂ ਜਿੰਨੀਆਂ ਵੀ ਮਹੀਨੇ 'ਚ ਆਪਾਂ ਖਾਂਦੇ ਹਾਂ, ਉਹ ਇੱਕ ਦਿਨ ਦੇ ਵਿੱਚ ਖਾ ਲਈਏ, ਉਹ ਪੋਸੀਬਲ ਨਹੀਂ ਹੈਗੀ ਚੀਜ਼। ਇਸ ਕਰਕੇ ਬੂਟੇ ਨੇ ਉਨੀ ਹੀ ਖੁਰਾਕ ਲੈਣੀ ਆ ਜਿੰਨੀ ਉਹਨੂੰ ਲੋੜ ਆ। ਉਹਨੇ ਆਪਣੀ ਉਮਰ ਦੇ ਮੁਤਾਬਕ ਹੀ ਖੁਰਾਕ ਲੈਣੀ ਆ। ਬਾਕੀ ਜਿੰਨੀ ਖੁਰਾਕ ਆ ਆਪਣੀ ਜ਼ਮੀਨ ਦੇ ਵਿੱਚ ਲੀਚ ਡਾਊਨ ਹੋ ਜਾਂਦੀ ਆ, ਜ਼ਮੀਨ ਦੇ ਵਿੱਚ ਚਲੇ ਜਾਂਦੀ ਆ, ਵੇਸਟ ਪਈ ਰਹਿੰਦੀ ਆ। ਇਸ ਕਰਕੇ ਖੁਰਾਕ ਉਹਨੂੰ ਉਹਦੀ ਬੂਟੇ ਦੀ ਹਿਸਾਬ ਨਾਲ ਹੀ ਦਿੱਤੀ ਜਾਵੇ, ਪਹਿਲੋਂ ਪਾਉਣ ਦਾ ਕੋਈ ਫਾਇਦਾ ਨਹੀਂ। ਕੋਈ ਬਿਮਾਰੀ ਤੇ ਬੂਟੇ ਨੂੰ ਲੱਗੀ ਨਹੀਂ ਆ ਕਿ ਆਪਾਂ ਨੂੰ ਆਈਡੀਆ ਵੀ ਇਸ ਟਾਈਮ ਇਸ ਬੂਟੇ ਨੂੰ ਬਿਮਾਰੀ ਲੱਗ ਜਾਂਦੀ ਆ, ਚਲੋ ਜੀ ਆਹ ਸਪਰੇਅ ਕਰ ਦਿਓ ਜਾਂ ਆਹ ਚੀਜ਼ ਪਾ ਦਿਓ। ਆਪਾਂ ਦੇਖ ਕੇ ਜਿਹੜੇ ਤੱਤ ਦੀ ਕਮੀ ਹੈ, ਜੇ ਜ਼ਿੰਕ ਦੀ ਕਮੀ ਆ, ਉਹ ਆਪਾਂ 33% 8 ਕਿਲੋ ਦੇ ਹਿਸਾਬ ਨਾਲ ਪਾ ਸਕਦੇ ਹਾਂ, ਜਾਂ ਆਪਾਂ 21% ਪਾ ਸਕਦੇ ਹਾਂ 16 ਕਿਲੋ ਦੇ ਹਿਸਾਬ ਨਾਲ। ਜੇ ਹੋਰ ਕਿਸੇ ਤੱਤ ਦੀ ਕਮੀ ਆ ਜਾਂ ਕੋਈ ਕੀੜੀ ਦੀ ਜਾਂ ਕੋਈ ਸਮੱਸਿਆ ਆਪਾਂ ਨੂੰ, ਸੁੰਡੀ ਦੀ ਕੋਈ ਸਮੱਸਿਆ, ਉਸ ਹਿਸਾਬ ਨਾਲ ਫਰਟੇਰਾ ਆਉਂਦੀ ਆ 4 ਕਿਲੋ, ਪਾ ਸਕਦੇ ਹਾਂ। ਹੋਰ ਮਾਰਕੀਟ 'ਚ ਬਹੁਤ ਵਧੀਆ ਚੀਜ਼ਾਂ ਆ ਗਈਆਂ ਜਿਹੜੀਆਂ ਕਿ ਆਪਾਂ ਪਾ ਸਕਦੇ ਹਾਂ। ਐਵੇਂ ਆਪਾਂ ਨਜਾਇਜ਼ ਹੀ ਖੁਰਾਕ ਨਾ ਦਿੱਤੀ ਜਾਈਏ ਝੋਨੇ ਨੂੰ, ਉਹਦਾ ਕੋਈ ਫਾਇਦਾ ਨਹੀਂ ਆ। ਤੇ ਸਹੀ ਸਮੇਂ 'ਤੇ ਦਿੱਤੀ ਜਾਵੇ ਖੁਰਾਕ। ਜੰਮਦੇ ਬੱਚੇ ਨੂੰ ਤੁਸੀਂ ਘਿਓ, ਰੋਟੀਆਂ ਉਹਦੇ ਮੂੰਹ 'ਚ ਨਹੀਂ ਪਾ ਸਕਦੇ, ਉਹ ਦੁੱਧ ਹੀ ਲਊਗਾ। ਇਸ ਕਰਕੇ ਕਿਸਾਨ ਭਰਾਓ, ਜ਼ਰੂਰੀ ਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਕਈ ਕਿਸਾਨ ਭਰਾ ਕੀ ਕਰ ਰਹੇ ਆ ਕਿ ਇਹ ਪਹਿਲੀ ਬੋਰੀ ਡੇਢ ਡੇਢ ਦੋ ਦੋ ਬੋਰੀ ਯੂਰੀਆ ਪਾ ਰਹੇ ਆ। ਹੁਣ ਉਹ ਨਹੀਂ, ਉਹ ਅੱਧੀ ਬੋਰੀ ਯੂਰੀਆ ਲੈਣ ਜੋਗਾ ਵਾ ਬੂਟਾ, ਆਪਾਂ ਕਿਉਂ ਪਾ ਰਹੇ ਆ ਡੇਢ ਡੇਢ ਬੋਰੀ? ਚੁੱਕੂਗਾ, ਆਪਾਂ ਨੂੰ ਲੱਗਦਾ ਵੀ ਰਿਜ਼ਲਟ ਆ ਗਿਆ, ਉਹਨੇ ਚੁੱਕਣਾ ਹੈ, ਨੋ ਡਾਊਟ। ਕੁਛ ਪਾਇਆ ਆਪਾਂ, ਉਹਨੇ ਇੱਕ ਵਾਰੀ ਬੂਟੇ ਨੂੰ ਚੁੱਕਣਾ ਤੇ ਬਾਅਦ 'ਚ ਜਦੋਂ ਲੋੜ ਪਈ ਬੂਟੇ ਨੂੰ, ਉਦੋਂ ਤੁਹਾਡੇ ਕੋਲ ਪਾਉਣ ਲਈ ਕੁਛ ਨਹੀਂ ਹੋਣਾ ਵੀ ਨਹੀਂ ਜੀ, ਤਿੰਨ ਬੋਰੀਆਂ ਯੂਰੀਆ ਅਸੀਂ ਪਾਤੀ ਆ, ਬਸ ਸਾਡੀ ਇਹ ਅਸੀਂ ਇੰਨੀਆਂ ਪਾਉਣੀਆਂ, ਅਸੀਂ ਇੱਕ ਵਾਰੀ ਪਾਤੀਆਂ। ਇੱਦਾਂ ਨਹੀਂ ਆ ਜੀ, ਉਹਦਾ ਟਾਈਮ ਪੀਰੀਅਡ ਆ। 30-35 ਦਿਨਾਂ ਦੇ ਵਿੱਚ ਯੂਰੀਆ ਦੀ ਕੰਪਲੀਟ ਕਰੋ, ਵੱਧ ਤੋਂ ਵੱਧ 40 ਦਿਨ। ਜਿਹੜੀਆਂ ਵੱਡੀਆਂ ਵੈਰਾਈਟੀਆਂ, 40 ਦਿਨਾਂ ਤੱਕ ਆਪਦੀ ਜਿਹੜੀ ਯੂਰੀਆ ਕੰਪਲੀਟ ਕਰੋ ਤੇ ਜਦੋਂ ਜਦੋਂ ਲੋੜ ਆ, ਉਦੋਂ ਉਦੋਂ ਬੂਟੇ ਨੂੰ ਦਿੱਤੀ ਜਾਵੇ ਯੂਰੀਆ। ਤੇ ਉਹਦੇ ਨਾਲ ਜੇ ਆਪਾਂ ਚੰਗੇ ਫਟਾਰੇ ਵਾਲੀ ਚੀਜ਼ਾਂ ਪਾਉਣੀਆਂ ਏ, ਉਹ ਇੱਕ ਪੋਲੀਸਲਫੇਟ ਆਉਂਦਾ, ਜਿਹਦੇ ਵਿੱਚ ਮੈਗਨੀਸ਼ੀਅਮ, ਕੈਲਸ਼ੀਅਮ, ਠੀਕ ਹੈ ਜੀ, ਹੋਰ ਫਟਾਰੇ ਵਾਲੀਆਂ ਚੀਜ਼ਾਂ ਹੈਗੀਆਂ ਕੱਚਾ ਕਰਨ ਵਾਲੀਆਂ। ਜਿਹੜੇ ਕਿਸਾਨ ਭਰਾਵਾਂ ਨੇ ਪਨੀਰੀ ਪੱਕੀ ਲਾਈ ਆ, ਉਹ ਕੱਚਾ ਕਰਨ ਲਈ ਕੋਈ ਦਾਣੇਦਾਰ ਚੀਜ਼ਾਂ ਤੁਸੀਂ ਥੱਲੇ ਪਾ ਸਕਦੇ ਜੋ, ਕਿਉਂਕਿ ਬਹੁਤ ਕਿਸਾਨ ਵੀਰਾਂ ਨੇ ਪਨੀਰੀ ਜਿਹੜੀ 40-40 ਦਿਨਾਂ ਦੀ ਕਰਕੇ, 40-40 ਦਿਨਾਂ ਦੀ ਕਰਕੇ ਉਹ ਕਿਸਾਨ ਭਰਾਓ ਤੁਸੀਂ ਲਾਈ ਆ ਖੇਤਾਂ ਦੇ ਵਿੱਚ, ਜਿਹਦੇ ਨਾਲ ਕਿ ਉਹ ਚੰਗੀ ਤਰ੍ਹਾਂ ਬੂਟਾ ਨਹੀਂ ਕਰ ਰਿਹਾ ਝੋਨਾ। ਤੁਸੀਂ ਉਹਨੂੰ ਕੱਚਾ ਕਰ ਸਕਦੇ ਜੋ, ਫਟਾਰੇ ਵਾਲੀਆਂ ਚੀਜ਼ਾਂ ਪਾ ਸਕਦੇ ਜੋ, ਕੋਈ ਦਾਣੇਦਾਰ ਚੀਜ਼ ਪਾਓ, ਫਰਟੇਰਾ ਵਗੈਰਾ, ਰੀਜਨ ਵਗੈਰਾ। ਹੋਰ ਵੀ ਮਾਰਕੀਟ 'ਚ ਬਹੁਤ ਬਹੁਤ ਟੈਕਨੀਕਲ ਆ ਗਏ ਆ ਜਿਹੜੇ ਕਿ ਤੁਸੀਂ ਪਾ ਸਕਦੇ ਜੋ, ਕਿਉਂਕਿ ਹੁਣ ਕੋਈ ਆਪਣੇ ਕੋਲ ਹੀਲਾ ਨਹੀਂ ਹੈਗਾ। ਇਹ ਚੀਜ਼ਾਂ ਆਪਾਂ ਨੂੰ ਪਹਿਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਹੈ ਕਿ ਆਪਾਂ ਇੰਨੀ ਤਰੀਕ ਨੂੰ ਝੋਨਾ ਲਾਉਣਾ, ਇਸ ਹਿਸਾਬ ਨਾਲ ਪਨੀਰੀ ਦੀ ਆਪਾਂ ਬਿਜਾਈ ਕਰੀਏ। ਪਰ ਕਈ ਕਿਸਾਨ ਭਰਾਵਾਂ ਕੀ ਕੀਤਾ ਕਿ ਬਿਜਾਈ ਜਿਹੜੀ ਪਨੀਰੀ ਦੀ ਪਹਿਲੋਂ ਕਰਤੀ ਆ, ਜਿਹੜੀ ਜਦੋਂ ਝੋਨਾ ਲਾਉਣ ਦਾ ਟਾਈਮ ਸੀ ਉਹ 35-40 ਦਿਨ ਤੇ ਚਲੇ ਗਿਆ, ਜਿਹਦੇ ਨਾਲ ਕਿ ਪਨੀਰੀ ਆ ਜਿਹੜੀ ਪੱਕੜ ਹੋ ਚੁੱਕੀ ਆ। ਤੇ ਕਈਆਂ ਨੇ ਬਹੁਤ ਜ਼ਿਆਦਾ ਸਪਰੇਆਂ ਕੀਤੀਆਂ ਜਿਬਰੈਲਿਕ ਦੀਆਂ, ਟੀਕਿਆਂ ਦੀਆਂ, ਜਿਹਦੇ ਨਾਲ ਕਿ ਪਨੀਰੀ ਬਹੁਤ ਜ਼ਿਆਦਾ ਵੱਧ ਗਈ ਆ। ਜਾਂ ਫਿਰ ਉਹ ਵੀ ਝੋਨਾ ਜਦੋਂ ਆਪਾਂ ਲਾਈਏ ਖੇਤ ਦੇ ਵਿੱਚ, ਉਹ ਵੀ ਨਹੀਂ ਚੰਗੀ ਤਰ੍ਹਾਂ ਤੁਰਦਾ। ਉਹਦੇ ਲਈ ਵੀ ਇਹੋ ਹੱਲ ਆ ਕਿ ਆਪਾਂ ਨੂੰ ਕੱਚਾ ਕਰਨਾ ਪੈਣਾ ਝੋਨਾ, ਫਟਾਰੇ ਲਈ ਕੱਚਾ ਕਰਨਾ ਪੈਣਾ ਆਪਾਂ ਨੂੰ। ਤੇ ਤੁਸੀਂ ਮੰਨ ਕੇ ਚੱਲੋ ਕਿ ਉਹ ਚੀਜ਼ ਨਹੀਂ ਬਣਨੀ। ਪਨੀਰੀ ਜਿਹੜੀ 25-30 ਦਿਨਾਂ ਦੀ ਪਨੀਰੀ ਕੂਲੀ ਕੂਲੀ ਲੱਗ ਜਾਣੀ ਆ, ਉਹਦਾ ਸਭ ਤੋਂ ਵਧੀਆ ਰਿਜ਼ਲਟ ਆਉਣਾ ਹੀ ਆਉਣਾ ਐਂਡ ਤੇ ਜਾ ਕੇ, ਇਹਦੇ ਕੋਈ ਡਾਊਟ ਨਹੀਂ ਆ। ਇਸ ਕਰਕੇ ਕਿਸਾਨ ਭਰਾਓ, ਟਾਈਮ ਟੂ ਟਾਈਮ ਚੀਜ਼ ਦਿਓ ਜਿਹੜੀਆਂ ਚੀਜ਼ਾਂ ਦੀ ਲੋੜ ਆ। ਫਟਾਰਾ ਨਹੀਂ ਕਰ ਰਿਹਾ, ਬਥੇਰਾ ਕੁਛ ਮਾਰਕੀਟ 'ਚ ਹੈਗਾ ਵਾ, ਟਾਈਮ ਟੂ ਟਾਈਮ ਦਿਓ, ਇੱਕੇ ਦਮ ਨਾ ਸੁੱਟੋ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।